ਤੁਸੀਂ ਆਪਣਾ ਪੇਸ਼ ਹੋ ਬਬਰਖਾਸ ਦਾ ਚਾਚਾ ਬਦਾਵਾ ਜਿਹੜਾ ਪਾਕਿਸਤਾਨ ਬੈਠਾ ਉਹ ਆਪ ਤਾਂ ਖੁਦ ਲੁਕਿਆ ਹੋਇਆ ਹੋ ਉਹ ਆਪ ਤਾਂ ਜ਼ਿੰਦਗੀ ਜੀ ਰਿਹਾ ਮਸਾਂ ਲੋਕ ਲੋਕੇ ਜ਼ਿੰਦਗੀ ਜੀ ਰਿਹਾ ਉਹ ਇਹ ਅੱਤਵਾਦੀਆਂ ਦੀ ਕੋਈ ਨਹੀਂ ਚੱਲਣੀ ਨਾ ਖਾਲਸਤਾਨੀਆਂ ਦੀ ਇੱਥੇ ਰੈਲੀ ਰੂਲੀ ਕੱਢੀ ਜਾਂਦੇ ਸੀ ਪੁੱਤਰ ਨਗਰੀ ਆ ਇੱਥੇ Hindu ਵੀ ਰਹੂਗਾ ਪੰਜਾਬ 'ਚ ਮੁਸਲਮਾਨ ਵੀ ਸਿੱਖ ਵੀ ਸਾਈ ਵੀ ਜੈਨੀ ਬੋਧੀ ਪਾਰਸੀ ਸਾਰੇ ਸਿੱਕਾਂ ਦੋ ਨਹੀਂ ਹੈ ਮੈਰੋ ਕਹਿ ਰਿਹਾ ਜਿਹੜੇ ਗਲਤ ਕੰਮ ਕਰ ਰਿਹਾ ਮੈਂ ਉਹਨਾਂ ਨੂੰ ਗੱਡੀ ਚਾਹ। ਮੈਰੋ ਹੱਤਵਾਨੀ ਹੈ ਮੈਰੋ ਦੀ ਗੱਡੀ ਮੈਨੂੰ ਚੜਾ ਕੇ ਦਿਖਾ ਲਵੇ ਮੈਂ ਤੁਹਾਡੇ ਚੈਨਲ ਤੇ ਕਹਿਣਾ ਗੁਰਸਿਮਰ ਸਿੰਘ ਮਾੜੇ ਜ ਆਪਦੇ ਪਿਓ ਦਾ ਨਹੀਂ ਜਾਓ ਆਪਦੇ ਪਿਓ ਦਾ ਨਹੀਂ ਮੈਰੋ ਭੱਜਿਆ ਕਿਉਂ ਆ ਮੈਰੋ ਭੱਜਿਆ ਕਿਉਂ ਆ ਪ੍ਰਸ਼ਾਸ਼ਕਾਂ ਨੂੰ ਡਰਦਾ ਜੇ ਮੈਂ ਕਤਲ ਕੀਤਾ ਮੈਂ ਪੁਰਸ ਦੇ ਸਾਹਮਣੇ ਪੇਸ਼ ਹੋਣ ਤਿਆਰ ਹਾਂ ਮੇਰੇ ਕੋਲ ਟਫਾ ਲਓ ਜੀ ਜੇ ਮੈਂ ਕਤਲ ਕੀਤਾ ਹੀ ਡਰਦਾ ਕਿਉਂ ਆ ਉਹ ਗਿੱਦੜ ਦੀ ਲਾਦਾ ਉਹ ਉਹ ਨਕਲੀ ਆ ਹੋ ਨਿੰਗ ਅਸਲੀ ਹੁੰਦਾ ਮੇਰੇ ਵਰਗਾ ਮੈਂ ਗੁੱਟ ਫੜਾਉਂਦਾ ਲਓ ਮੇਰਾ ਫੜੋ ਜੀ ਲੁਥਰਾ ਨੂੰ ਤੁਸੀਂ ਮਿਲਣਾ ਸੀ ਕੀ ਮਿਲੇ ਨਹੀਂ ਉਹ ਉਹ ਭਾਈ ਮੇਰੇ ਵੀਰੋ ਫੋਨ ਨਹੀਂ ਚੱਕ ਰਹੇ ਉਹ ਪਹਿਲੇ ਡਰੇ ਹੋਏ ਨੇ ਪਹਿਲਾਂ ਗੱਲ ਹੋਈ ਸੀ ਤੁਹਾਡੀ ਅੰਮ੍ਰਿਤਸਰ ਉੱਥੋਂ ਨਹੀਂ ਨਹੀਂ ਗੱਲ ਨਹੀਂ ਹੋਈ ਕੱਲ ਦੇ ਫੋਨ ਨਹੀਂ ਚੱਕ ਰਹੇ ਕੋਈ ਗੱਲ ਨਹੀਂ ਉਹਨਾਂ ਨੂੰ ਪਰਮਾਤਮਾ ਸਮਤ ਬਖਸ਼ੂਗਾ ਬੁੱਧੀ ਬਖਸ਼ੂਗਾ ਤਾਕਤ ਬਖਸ਼ੂਗਾ ਬਈ ਲੁਥਰਾ ਦੇ ਨਾਲ ਖੜੇ ਆਂ ਪਰ ਸਟੈਂਡ ਰੱਖੇ ਲੁਥਰਾ ਪਰਿਵਾਰ ਮੇਰੇ ਤੋਂ ਮਾਫੀ ਨਾ ਮੰਗੇ ਮਾਫੀ ਚਾਹ ਪ੍ਰੀਤੀ ਜੱਟੀ ਜਾਵੇ ਹੋਵੇ ਜਾਂ ਕੋਈ ਹੋਵੇ ਮਾਫੀ ਨਹੀਂ ਮੰਗਣੀ ਐ ਡਾਕੂ ਆ ਦੋ ਇਹ ਲਟੇਰੇ ਆ ਇਹ ਇਹ ਨਾਲੇ ਕੱਚੇ ਵੀ ਆ ਇਹ ਅਮਰਤਪਾਲ ਮੈਰੋ ਵਰਗੇ ਤੁਸੀਂ ਉਹ ਨਾਦਰੀਆ ਕਿ ਇੱਕ ਉਹ ਬਾਹਰ ਗਾ ਦੇ ਇੱਕ ਇੱਕ ਨਿਹੰਗ ਜਿੱਥੇ ਬੰਦੀਆਂ ਦੇ ਬਾਜੀ ਇੱਕ ਨਿਹੱਤੀ ਉਹਨੂੰ ਮਾਰ ਬਾਜੀ ਮੈਂ ਤਾਂ ਹੱਥ ਜੋੜ ਕੇ ਕਹਿਣਾ ਅਸੀਂ ਗੁਰੂ ਦੇ ਸਿੱਖਾ ਕਿਸ ਨੇ ਕਿਹਾ ਕਤਲ ਕਰਨਾ ਇਹ ਬਹੁਤ ਵੱਡਾ ਪਾਪ ਕੀਤਾ ਮੈਰੋ ਨੇ ਮੈਰਾਂ ਨੂੰ ਨਰਕਾਂ ਦੇ ਟਿਕਟ ਨਹੀਂ ਮਿਲਣੀ ਹੈਗੀ ਸਭ ਕਈ ਜਿੱਤੇ ਬੰਦੀਆਂ ਉਹਨਾਂ ਦਾ ਸਾਥ ਨਹੀਂ ਉਹ ਮੈਂ ਕਹਣਾ ਉਹ ਭਰਾਵੋ ਹੱਥ ਜੋੜ ਕੇ ਕਹਿੰਦਾ ਨਾ ਸਾਥ ਦਿਓ ਨਾ ਸਾਥ ਦਿਓ ਉਹਨਾਂ ਦੇ ਹੱਕ ਚ ਆ ਗਿਆ ਮੇਰੇ ਉਹ ਨਾ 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 ਉਹ ਸਿਮਰ ਸਿਮਰਜੀਤ ਕੌਰ ਗੱਲ ਇਹਦੀ ਐਡਵੋਕੇਟ ਆ ਉਹਦੇ ਦਾ ਕੁੱਟ ਪਹਿਲਾਂ ਪੈ ਚੁੱਕੀ ਆ ਉਹ ਕੀ ਕਰੂਗੀ ਉਹਦਾ ਹਾਏ ਰੇਤ ਮਾਫੀ ਹਾਏ ਰੇਤ ਮਾਫੀ ਸਾਹਿਬ ਨਹੀਂ ਹੋਇਆ ਕੋਈ ਰੇਤ ਮਾਫੀ ਨਹੀਂ ਮੇਰੇ ਕੋ ਪੰਜਾਬ ਚ ਕੋਈ ਰੇਤ ਮਾਫੀ ਨਹੀਂ ਹੈਗੀ ਆ ਤਰੀਕੇ ਨਾਲ ਕੰਮ ਕਰਦੇ ਪਏ ਆ ਅੱਗੇ ਅੱਗੇ ਮੈਂ ਤਾਂ ਕਹਿੰਦਾ ਸੁਖ ਸ਼ਾਂਤੀ ਬਣਾ ਕੇ ਰੱਖੋ ਸੁਖ ਸ਼ਾਂਤੀ ਬਣਾ ਕੇ ਰੱਖੋ ਜੇ ਤੁਹਾਨੂੰ ਕੋਈ ਧਮਕੀ ਆਂਦੀ ਆ ਪ੍ਰਸ਼ਾਸਨ ਦਾ ਸਾਥ ਦਿਓ ਪੁੱਲੜ ਸਾਹਿਬ ਦਾ ਸਾਥ ਦਿਓ ਕਮਿਸ਼ਨਰ ਸਾਹਿਬ ਦਾ ਸਾਥ ਦਿਓ ਅੰਬਸਰੀ ਅਮਰ ਸਾਹਿਬ ਜਿਆਤੀ ਲੱਗ ਦਿਓ ਮੈਂ ਤਾਂ ਕਹਾਂ ਸ਼ਾਂਤੀ ਬਖਸ਼ੋ ਗਲਤ ਕੰਮ ਨਾ ਕਰੋ ਜੋ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਵਾ ਉਹਦੇ ਅਨਸਾਰ ਚੱਲੋ ਠੀਕ ਹੈ ਠੀਕ ਹੈ ਆਪਾਂ ਇਹ ਨਾ ਕਰੋ ਵੀ ਪਰਿਵਾਰ ਹੈ ਭੌਨੀ ਚੱਕਾ ਸਹਮੇ ਹੋਇਆ ਅਸੀਂ ਪਰਿਵਾਰ ਨਾਲ ਅੱਜ ਵੀ ਖੜੇ ਆ ਕੱਲ ਵੀ ਖੜੇ ਆ ਚਾਹੇ ਸਮਰਤੌਰ ਭਾਬੀ ਆ ਉਹਨਾਂ ਨਾਲ ਖੜੇ ਆ ਲੇਕਿਨ ਜਿਹੜੀਆਂ ਹਰਕਤਾਂ ਮਾੜੀਆਂ ਚੱਲ ਰਹੀਆਂ ਪਰਾਣਾ ਹੱਤਵਾਦੀ ਤੇ ਨਾਲ ਲਿਆਓ ਨਹੀਂ ਪੁਲਿਸ ਨਾਲ ਸਾਡਾ ਇਹਨਾਂ ਦਾ ਕੰਪਰੋਮਾਈਜ਼ ਕਰ ਦਊਗੀ 50 5000 ਰੁਪਏ ਮਹੀਨਾ ਦਿੰਦਾ ਉਹਨਾਂ ਨੂੰ ਤੇ ਗਰੀਬ ਦੀ ਮਦਦ ਕੀਤੀ ਔਰੇ ਕਦੇ ਜਿਹੜੇ ਜਿਹੜੇ ਵੂਮਨ ਸੈਲ ਚ ਕੇਸ ਚੱਲਦੇ ਆ ਉਹ ਗੱਲਾਂ ਕੀਤੀ ਆ ਵੀ ਥੋੜਾ ਮੈਂ ਕੰਪਰੋਮਾਈਜ਼ ਕਰਾ ਦਿੰਨਾ ਮਹੀਨਾ ਡੇਢ ਮਹੀਨਾ ਸ਼ਾਦੀ ਤੇ ਚੱਲਦੀ ਉਹ ਟੁੱਟ ਜਾਂਦੀ ਆ ਵੂਮਨ ਸੈਲ ਜਾਂਦਾ ਉਹ ਉੱਥੇ ਕੋਈ ਗਿਆ ਕਦੇ ਫੇ